ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਪਹਿਲੀ ਪਹਿਲੀ ਵਾਰ ਮੈਨੂੰ ਨਾਈ ਲੈਣ ਆ ਗਿਆ, ਪਹਿਲੀ ਪਹਿਲੀ ਵਾਰ ਮੈਨੂੰ ਨਾਈ ਲੈਣ ਆ ਗਿਆ। ਨਾਈ ਨੀ ਨਾਈ ਬੜਾ ਸ਼ੁਦਾਈ, ਮੈਂ ਇਹਦੇ ਨਾਲ ਨਹੀਂ ਜਾਣਾ। ਨਾਈ ਨੀ ਨਾਈ ਬੜਾ ਸ਼ੁਦਾਈ, ਮੈਂ ਇਹਦੇ ਨਾਲ ਨਹੀਂ ਜਾਣਾ। ਦੂਜੀ ਦੂਜੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ, ਸਹੁਰੇ ਦੇ ਨਾਲ ਮੇਰੀ ਜਾਂਦੀ ਏ ਬਲਾ। ਘੁੰਡ ਚੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਸਹੁਰਾ ਨੀ ਸਹੁਰਾ ਦਿਲ ਦਾ ਕੌੜਾ, ਮੈਂ ਇਹਦੇ ਨਾਲ ਨਹੀਂ ਜਾਣਾ। ਸਹੁਰਾ ਨੀ ਸਹੁਰਾ ਦਿਲ ਦਾ ਕੌੜਾ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਤੀਜੀ ਤੀਜੀ ਵਾਰ ਮੈਨੂੰ ਦਿਓਰ ਲੈਣ ਆ ਗਿਆ, ਤੀਜੀ ਤੀਜੀ ਵਾਰ ਮੈਨੂੰ ਦਿਓਰ ਲੈਣ ਆ ਗਿਆ। ਦਿਓਰ ਦੇ ਨਾਲ ਮੇਰੀ ਜਾਂਦੀ ਏ ਬਲਾ, ਘੁੰਡ ਚੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਦਿਓਰ ਨੀ ਦਿਓਰ ਤਾਂ ਦਿਲ ਦਾ ਚੋਰ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਚੌਥੀ ਚੌਥੀ ਵਾਰ ਮੈਨੂੰ ਜੇਠ ਲੈਣ ਆ ਗਿਆ, ਚੌਥੀ ਚੌਥੀ ਵਾਰ ਮੈਨੂੰ ਜੇਠ ਲੈਣ ਆ ਗਿਆ। ਜੇਠ ਦੇ ਨਾਲ ਮੇਰੀ ਜਾਂਦੀ ਏ ਬਲਾ, ਘੁੰਡ ਚੱਕਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ, ਮੂੰਹੋਂ ਬੋਲਿਆ ਨਾ ਜਾਏ। ਜੇਠ ਨੀ ਜੇਠ ਦਾ ਮੋਟਾ ਪੇਟ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਪੰਜਵੀਂ ਵਾਰ ਮੈਨੂੰ ਆਪ ਲੈਣ ਆ ਗਿਆ, ਪੰਜਵੀਂ ਵਾਰ ਮੈਨੂੰ ਆਪ ਲੈਣ ਆ ਗਿਆ। ਮਾਹੀਏ ਦੇ ਨਾਲ ਮੈਥੋਂ ਜਾਇਆ ਵੀ ਜਾਏ, ਘੁੰਡ ਚੱਕਿਆ ਵੀ ਜਾਏ, ਮੂੰਹੋਂ ਬੋਲਿਆ ਵੀ ਜਾਏ, ਕੁੰਡਾ ਖੋਲ੍ਹਿਆ ਵੀ ਜਾਏ। ਮਾਹੀਆ ਵੇ ਮਾਹੀਆ ਢੋਲ ਸਿਪਾਹੀਆ, ਮੈਂ ਇਹਦੇ ਨਾਲ ਤੁਰ ਜਾਣਾ। ਮਾਹੀਆ ਵੇ ਮਾਹੀਆ ਢੋਲ ਸਿਪਾਹੀਆ, ਮੈਂ ਇਹਦੇ ਨਾਲ ਤੁਰ ਜਾਣਾ।